ਇਹ ਹੈ ਜੀ ਆਪਣਾ ਫਿਰੋਜ਼ਪੁਰ 'ਚ ਅੱਪੂ ਘਰ। ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਬੱਚੇ ਆਪਣਾ ਪੂਰਾ ਇੰਜੋਇਮੈਂਟ ਕਰਦੇ ਆ। ਇੱਥੇ ਆ ਖਰਗੋਸ਼ ਵੀ ਹੈ ਤੇ ਹੋਰ ਵੀ ਕਾਫੀ ਜਾਨਵਰ ਆ ਤੇ ਝੂਲੇ ਵੀ ਲੱਗੇ ਹੋਏ ਆ। ਇੱਥੇ ਐਂਟਰੀ ਫੀਸ ਇਹਨਾਂ ਦੀ ਪਰ ਪਰਸਨ 10 ਰੁਪਏ ਹੈ। ਉਹ ਦੇਖੋ, ਬਹੁਤ ਵਧੀਆ ਜਗ੍ਹਾ। ਮੈਂ ਵੀ ਇੱਥੇ ਸੈਕਿੰਡ ਟਾਈਮ ਆ ਚੁੱਕਿਆ ਵਾਂ। ਇੱਥੇ ਰੇਸਿੰਗ ਕਾਰ ਵੀ ਹੈਗੀ ਹੈ, ਰਾਈਡ ਵੀ ਲੈ ਸਕਦੇ ਹੋ ਤੁਸੀਂ ਤੇ ਸ਼ੂਟਿੰਗ ਜਿਹੜੀ ਆਪਾਂ ਗਨ ਨਾਲ ਸ਼ੂਟ ਕਰਦੇ ਹਾਂ, ਨਿਸ਼ਾਨੇ ਲਾਉਣੇ ਆ, ਉਹਦੀ ਵੀ ਫੀਸ ਹੈ ਤੇ ਉਹ ਵੀ ਤੁਸੀਂ ਕਰ ਸਕਦੇ ਹੋ। ਉਹ ਇੱਧਰਲੀ ਸਾਈਡ ਤੇ ਆ ਜਿਹੜੇ ਆ ਬਿਲਡਿੰਗਾਂ ਬਣੀਆਂ ਹੋਈਆਂ, ਇਹਨਾਂ ਦੇ ਵਿੱਚ ਆ ਤੇ ਜਿਹੜੇ ਆ ਝੂਲੇ ਵਗੈਰਾ ਇਹ ਬਾਹਰ ਆ। ਉਹ ਦੇਖੋ, ਉਹ ਰਾਈਡ ਲੈ ਰਹੇ ਆ ਨਾ। ਐਵੇਂ ਤੁਸੀਂ ਇਹ ਚਾਰਜਸ ਕਰਦੇ ਆ ਤੇ ਤੁਸੀਂ ਰਾਈਡ ਲੈ ਸਕਦੇ ਹੋ ਇੱਥੇ, ਆਪਦਾ ਵਧੀਆ ਮਜ਼ਾ ਲੈ ਸਕਦੇ ਹੋ। ਬੱਚੇ ਵੀ ਰਾਈਡ ਕਰ ਸਕਦੇ ਆ ਤੇ ਵੱਡੇ ਵੀ ਕਰ ਸਕਦੇ ਆ। ਬਹੁਤ ਵਧੀਆ ਸ਼ਾਨਦਾਰ ਜਗ੍ਹਾ ਬਣਾਈ ਹੋਈ ਹੈ ਨਾ। ਆਹ ਰਾਈਡ ਰੋਡ ਹੈ, ਇਹਨਾਂ ਦੀ ਵੀ ਫੀਸ ਹੈ ਮੇਰੇ ਖਿਆਲ 50 ਕੁ ਰੁਪਏ ਪਰਸਨ ਦੀ ਹੈ। ਛੋਟੀਆਂ ਛੋਟੀਆਂ ਗੱਡੀਆਂ ਬਣੀਆਂ ਹੋਈਆਂ ਰਾਈਡ ਲੈਣ ਵਾਸਤੇ। ਮੈਂ ਤਾਂ ਵੈਸੇ ਇੱਥੇ ਰਾਈਡ ਲੈ ਚੁੱਕਿਆ ਹੋਇਆ ਪਹਿਲਾਂ। ਬਹੁਤ ਮਜ਼ੇਦਾਰ ਚੀਜ਼ ਹੈ। ਛੋਟੇ ਛੋਟੇ ਬੱਚੇ ਵਾਧੂ ਰਾਈਡ ਲੈਂਦੇ ਆ। ਬੱਚਿਆਂ ਵਾਸਤੇ ਬਹੁਤ ਵਧੀਆ ਹੈ ਜੀ। ਬੱਚਿਆਂ ਨੂੰ ਤੁਸੀਂ ਆ ਕੇ ਫੈਮਿਲੀ ਨਾਲ ਇੰਜੋਇਮੈਂਟ ਕਰ ਸਕਦੇ ਹੋ ਤੇ ਬਹੁਤ ਵਧੀਆ ਟਾਈਮ ਪਾਸ ਹੁੰਦਾ ਜੀ। ਛੁੱਟੀ ਹਰ ਜਦੋਂ ਸੰਡੇ ਹੁੰਦਾ, ਬੱਚਿਆਂ ਨੂੰ ਇੱਥੇ ਲੈ ਕੇ ਆਓ, ਬੱਚੇ ਆਪਦਾ ਇੰਜੋਇਮੈਂਟ ਕਰਨ। ਸਪੋਰਟਸ ਵਾਸਤੇ ਬਹੁਤ ਚੀਜ਼ਾਂ ਇੱਥੇ, ਬਹੁਤ ਬਹੁਤ ਵਧੀਆ। ਇਹ ਆਰਮੀ ਏਰੀਏ 'ਚ ਹੈ, ਗਾਂਧੀ ਗਾਰਡਨ ਤੋਂ ਅੱਗੇ, ਫਿਰੋਜ਼ਪੁਰ ਕੈਂਟ। ਇਹ ਮੇਰਾ ਖਿਆਲ ਇੱਧਰ ਇਹ ਸ਼ੂਟਿੰਗ ਵਾਸਤੇ ਏਰੀਆ ਹੈ, ਜਿਵੇਂ ਆਪਾਂ ਨਿਸ਼ਾਨੇ ਲਾਉਂਦੇ ਹਾਂ ਉਸ ਦੇ ਵਾਸਤੇ ਹੈ। ਜਿਵੇਂ ਗਨ ਵਗੈਰਾ ਨਹੀਂ ਚਲਾਈ ਤੁਸੀਂ, ਇੱਥੇ ਸਿੱਖ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ। ये है जी शूटिंग रेंज इनकी।
ਬੱਚੇ ਵੀ ਚਲਾ ਸਕਦੇ। ਇਹ ਸਾਰੇ ਨੂੰ ਆਰਮੀ ਹੈਂਡਲ ਕਰਦੀ ਹੈ, ਇਹ ਆਰਮੀ ਅੰਡਰ ਆਉਂਦਾ। ਤੇ ਬਹੁਤ ਵਧੀਆ ਮੌਸਮ ਵੀ ਅੱਜ ਬਹੁਤ ਵਧੀਆ ਤੇ ਬੱਚਿਆਂ ਨੂੰ ਇੱਥੇ ਬਹੁਤ ਮਜ਼ਾ ਆਉਂਦਾ। ਜਿਹੜੇ ਕਹਿੰਦੇ ਕਿ ਫਿਰੋਜ਼ਪੁਰ 'ਚ ਘੁੰਮਣ ਨੂੰ ਕੋਈ ਚੀਜ਼ ਨਹੀਂ, ਇਹ ਦੋ ਤਿੰਨ ਪਾਰਕ ਬਣੇ ਹੋਏ ਆ ਆਰਮੀ ਏਰੀਏ 'ਚ, ਘੁੰਮਣ ਲਈ ਬਹੁਤ ਵਧੀਆ ਹੈ। ਵੈਸੇ ਤਾਂ ਇਹ ਮੈਂ ਵੀਡੀਓ ਤੁਹਾਨੂੰ YouTube 'ਤੇ ਪਾ ਦੂੰਗਾ, ਤੁਸੀਂ ਦੇਖ ਲੈਣਾ। ਗਾਂਧੀ ਗਾਰਡਨ ਤੋਂ ਅੱਗੇ ਜਾ ਕੇ ਹੈ ਇਹ। ਬੱਚੇ ਬਹੁਤ, birds ਵੀ ਹੈਗੇ ਇੱਥੇ, ਬੱਚਿਆਂ ਦਾ ਹੀ ਹੈ ਜ਼ਿਆਦਾਤਰ, ਬੱਚੇ ਝੂਲੇ ਲੈਂਦੇ ਆ। ਇਹ ਆਰਮੀ ਦੇ ਅੰਡਰ ਹੈ, ਆਰਮੀ ਵਾਲਿਆਂ ਬਣਾਇਆ, ਬਹੁਤ ਵਧੀਆ ਬਣਾਇਆ। ਪਹਿਲਾਂ ਇਹ ਫ੍ਰੀ ਸੀਗਾ ਜਦੋਂ ਮੈਂ ਪਿਛਲੀ ਵਾਰੀ ਆਇਆ ਸੀਗਾ, ਹੁਣ ਇਹਨਾਂ ਐਂਟਰੀ ਫੀਸ 10-10 ਰੁਪਏ ਰੱਖ ਦਿੱਤੀ ਹੈ, ਕਿਉਂਕਿ ਚਲੋ ਅੱਗੇ ਨਾਲੋਂ ਜ਼ਿਆਦਾ ਆਉਣ ਲੱਗ ਗਏ ਲੋਕ, ਪਰਸਨ ਜ਼ਿਆਦਾ ਆਉਣ ਲੱਗ ਗਏ ਤੇ ਇਸ ਕਰਕੇ ਇਹਨਾਂ ਫੀਸ ਰੱਖਤੀ ਹੈ। ਇਸ ਤਰ੍ਹਾਂ ਤੁਸੀਂ ਜਿਵੇਂ ਸਾਹਮਣੇ ਮੇਰੇ ਕਾਰ ਆ ਰਹੀ ਹੈ, ਇਸ ਤਰ੍ਹਾਂ ਤੁਸੀਂ ਰਾਈਡ ਲੈ ਸਕਦੇ ਹੋ। ਬਹੁਤ ਵਧੀਆ ਰਾਈਡ ਲੈਣ ਵਾਸਤੇ ਬਹੁਤ ਵਧੀਆ। ਆਹ ਦੇਖੋ, ਇਹ ਜਾ ਰਹੇ ਐਵੇਂ ਦੀਆਂ ਗੱਡੀਆਂ ਇਹ ਰਾਈਡ ਲੈਣ ਵਾਸਤੇ। ਉਧਰ ਬੱਚੇ ਝੂਲੇ ਲੈ ਰਹੇ ਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ ਤੇ ਸ਼ੇਅਰ ਕਰ ਦਿਆ ਕਰੋ ਜਿੰਨਾ ਹੋ ਸਕਦਾ, ਕਿਉਂਕਿ ਹੋਰ ਵੀ ਫਿਰੋਜ਼ਪੁਰ 'ਚ ਪਤਾ ਲੱਗੇ ਤੇ ਲੋਕ ਆ ਸਕਣ, ਬੱਚਿਆਂ ਦਾ ਇੰਜੋਇਮੈਂਟ ਵਧੀਆ ਹੁੰਦਾ।